ਦੂਜੇ ਤਾਂ ਕੁੱਟਦੇ ਸੀ ਹਰਵਿੰਦਰ ਜੀ। ਇਹ ਪਾਰਟੀਆਂ 'ਚ ਲੋਕ ਵਿਰੋਧ ਕਰਦੇ ਸੀ ਤਾਂ ਲਾਠੀ ਚਾਰਜ ਹੁੰਦਾ ਸੀ ਉਹਨਾਂ ਤੇ। ਆਪਣਾ ਬਹੁਤ ਹੀ ਇਮਾਨਦਾਰ ਕਾਰ ਰਹੀ ਹੈ। ਆਪਾਂ ਵੀ ਇੰਨੇ ਵਾਰ ਇਹਨਾਂ ਨੂੰ ਵੋਟਾਂ ਪਾਉਂਦੇ ਰਹੇ ਹਾਂ ਵੀ ਆਪਣਾ ਪੰਥ ਹੈ, ਪਰ ਜਿੰਨਾ ਪੰਥ ਦਾ ਨੁਕਸਾਨ ਬਾਦਲ ਨੇ ਕਰਿਆ, ਕਿਸੇ ਨੇ ਨਹੀਂ ਕਰਿਆ। ਇਹ ਸੱਚਾਈ ਹੈ। ਵੱਡੇ ਵੱਡੇ ਇਮਾਨਦਾਰ ਲੀਡਰ ਕੈਪਟਨ ਕਮਲਜੀਤ ਵਰਗੇ ਮਰਾਤੇ, ਕੋਈ ਸੂਹ ਨਿਕਲੀ ਹੈ? ਦੱਸੋ। ਕੈ
ਤੇਜੀ ਵੀਰ ਜੀ ਦਾ, ਜਿਨ੍ਹਾਂ ਦਾ ਬੜੇ ਵਿਸਤਾਰ ਨਾਲ ਹੋ ਗਿਆ ਸਟੇਟ ਸੈਕਟਰੀ ਵੱਲੋਂ ਅਗਲੀ ਕਾਲ ਸਾਂਭਣਗੇ। ਸਦਰੇ ਪਹੁੰਚ ਚੁੱਕੇ ਨੇ ਮੰਤਰੀ ਸਾਹਿਬ ਚੇਤਨ ਸਿੰਘ ਜੀ ਜੋੜਾ ਮਾਜਰਾ ਸਾਹਿਬ। ਆਉਣਾ ਸਾਰੇ ਵਿੱਚ ਪਹੁੰਚਣ ਤੇ ਜੀ ਆਇਆਂ ਕਿਹਾ ਜਾਂਦਾ ਹੈ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸਰਬ।
ਨੌਜਵਾਨ ਸਾਥੀ, ਸਾਡੇ ਬਜ਼ੁਰਗ, ਸਾਨੂੰ ਸੇਧ ਦੇਣ ਵਾਲੇ ਸਾਡੀ ਆਮ ਆਦਮੀ ਪਾਰਟੀ ਦੇ ਬਲਾਕ ਦੇ ਪ੍ਰਧਾਨ, ਸਾਡੇ ਆਗੂ ਸਾਹਿਬਾਨ ਔਰ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ, ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੇ ਲੋਕ ਸਭਾ ਤੋਂ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਉਤਾਰਿਆ, ਸਾਡੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ ਸਾਡੇ ਦਰਮਿਆਨ ਪਹੁੰਚੇ ਨੇ। ਚੇਤਨ ਸਿੰਘ ਜੋੜਾ ਮਾਜਰਾ ਜੀ ਮੰਤਰੀ ਸਾਹਿਬ ਇੱਥੇ ਪਹੁੰਚੇ ਨੇ ਔਰ ਹਰਮੀਤ ਸਿੰਘ ਪਠਾਨ ਮਾਜਰਾ ਜੀ, ਉਹਨਾਂ ਦਾ ਬੇਟਾ ਆਇਆ, ਉਹਨਾਂ ਦੀ ਸਿਹਤ ਠੀਕ ਨਹੀਂ ਸੀ। ਔਰ ਸਾਡੇ ਐਮਐਲਏ ਸਾਹਿਬ ਗੁਰਲਾਲ ਘਨੌਰ ਜੀ, ਉਹ ਵੀ ਆ ਰਹੇ ਨੇ। ਆਓ ਸਾਰੇ ਰਲ ਕੇ ਉਸ ਅਕਾਲ ਪੁਰਖ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਮਨ ਖੁਸ਼ ਹੋਇਆ ਕਿ ਹਲਕੇ ਸ਼ੁਤਰਾਣੇ ਦੇ ਵਿੱਚੋਂ ਜਿਹੜੀ ਜੁਆਇਨਿੰਗਾਂ ਦੀ ਸ਼ੁਰੂਆਤ ਹੋਈ, ਜਦੋਂ ਮੈਂ ਸਰਦਾਰ ਸੁਰਜੀਤ ਸਿੰਘ ਸਰਪੰਚ ਸਾਹਿਬ ਨੂੰ ਮਿਲਿਆ, ਮੈਂ ਸਰਦਾਰ ਨਾਜਰ ਸਿੰਘ ਜੀ ਨੂੰ ਮਿਲਿਆ ਔਰ ਸਰਦਾਰ ਹਰਦੀਪ ਸਿੰਘ ਜੀ ਨੂੰ ਮਿਲਿਆ। ਇੱਥੇ ਕੁਦਰਤੀ ਹੀ ਇਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਸੀਗਾ ਔਰ ਮੈਨੂੰ ਸੱਦਾ ਦਿੱਤਾ। ਮੈਂ ਆਇਆ, ਕਈ ਬੰਦੇ ਕਹਿਣ ਲੱਗ ਪਏ, ਕਹਿੰਦੇ ਜੀ ਉਹ ਆਮ ਆਦਮੀ ਪਾਰਟੀ ਦਾ, ਤੁਸੀਂ ਅਕਾਲੀ ਦਲ ਦੇ ਹੋ, ਸ਼ਾਇਦ ਐਮਐਲਏ ਨੇ ਆਉਣਾ ਨਹੀਂ। ਉਹ ਕਹਿੰਦੇ ਜੀ ਤੁਸੀਂ ਬੁਲਾਓ ਤਾਂ ਸਹੀ, ਐਮਐਲਏ ਸਾਹਿਬ ਆਉਣਗੇ। ਜਦੋਂ ਮੈਂ ਇੱਥੇ ਆਇਆ ਤਾਂ ਬੜਾ ਚੰਗਾ ਲੱਗਾ, ਮਹਾਰਾਜ ਦੇ ਦਰਸ਼ਨ ਕੀਤੇ ਔਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਜਦੋਂ ਵੀ ਕਿਤੇ ਜਾਂਦਾ ਮੈਂ ਖਾਲੀ ਹੱਥ ਨਹੀਂ ਕਦੇ ਵਾਪਸ ਗਿਆ। ਅੱਜ ਤੋਰੀਂ ਨਾ, ਮੇਰੇ ਦਿਲ 'ਚ ਵੀ ਥੋੜਾ ਜਿਹਾ ਬੇਈਮਾਨਾ ਆਇਆ, ਆ ਤਿੰਨੇ ਬੰਦੇ ਜੇ ਮੇਰੇ ਨਾਲ ਆ ਜਾਣ ਤਾਂ ਮੇਰਾ ਹੋਰ ਕੱਦ ਵਧੇਗਾ ਔਰ ਮੈਨੂੰ ਹੌਸਲਾ ਵੀ ਹੋਏਗਾ। ਇਹ ਅਜੇ ਕਹਿ ਕੇ ਅਸੀਂ ਬਾਹਰ ਹੀ ਤੁਰੇ ਹਾਂ। ਸਰਦਾਰ ਕਾਹਨ ਸਿੰਘ ਕਹਿੰਦੇ, ਯਾਰ ਤੁਹਾਨੂੰ ਵਧਾਈ ਹੈ, ਜਿਹੜੇ ਤੁਸੀਂ ਦੋ ਸਾਲਾਂ ਦੇ ਵਿੱਚ ਕੰਮ ਕੀਤੇ ਨੇ, ਅਸੀਂ ਅਕਾਲੀ ਦਲ ਦੇ ਵਿੱਚ ਵੀ ਰਹੇ ਹਾਂ, ਜਿਨ੍ਹਾਂ ਸਰਕਾਰਾਂ ਨੇ ਕਦੇ ਗਰਾਊਂਡ ਲੈਵਲ ਤੇ ਧਿਆਨ ਹੀ ਨਹੀਂ ਕਰਿਆ, ਤੁਸੀਂ ਉਹ ਕੰਮ ਕਰਕੇ ਦਿਖਾਇਆ। ਚਾਲੀ ਚਾਲੀ ਪੰਤਾਲੀ ਪੰਤਾਲੀ ਸਾਲਾਂ ਤੋਂ ਸੂਏ ਬੰਦ ਪਏ, ਉਹ ਸੂਏ ਨਵੇਂ ਤਿਆਰ ਹੋਣ ਲੱਗ ਪਏ, ਉਹਨਾਂ ਦੇ ਵਿੱਚ ਪਾਣੀ ਆਉਣ ਲੱਗ ਪਿਆ। ਕਹਿੰਦੇ ਜੀ ਨਾਕੇ ਮੋੜਾਂ ਤੇ ਲੱਗਣੇ ਬੰਦ ਹੋ ਗਏ, ਝੂਠੇ ਪਰਚੇ ਲੱਗਣੇ ਬੰਦ ਹੋ ਗਏ। ਕਹਿੰਦੇ ਜੀ ਪੈਸਾ ਲੁੱਟ ਖਸੁੱਟ ਜਿਹੜੀ ਥਾਣਿਆਂ ਕਚਹਿਰੀਆਂ 'ਚ ਹੁੰਦੀ ਸੀ ਉਹ ਬੰਦ ਹੋ ਗਈ। ਇਸ ਕਰਕੇ ਅਸੀਂ ਤੁਹਾਡੀ ਪਾਰਟੀ ਤੋਂ ਬੜੇ ਖੁਸ਼ ਹਾਂ। ਮੈਂ ਕਿਹਾ ਜੀ ਜੇ ਸਾਡੀ ਪਾਰਟੀ ਤੋਂ ਖੁਸ਼ ਹੋ ਤਾਂ ਸਾਨੂੰ ਵੀ ਖੁਸ਼ ਕਰ ਦਿਓ, ਆਓ ਸਾਡੇ ਨਾਲ ਫਿਰ ਤੁਰੋ ਮੋਢੇ ਨਾਲ ਮੋਢਾ ਲਾ ਕੇ। ਇਹਨਾਂ ਨੇ ਕਿਹਾ ਕਿ ਵਾਕਈ ਅਸੀਂ ਤੁਰਾਂਗੇ, ਅਸੀਂ ਉਸ ਬੰਦੇ ਦਾ ਸਾਥ ਦੇਵਾਂਗੇ, ਉਸ ਲੀਡਰ ਦਾ ਸਾਥ ਦੇਵਾਂਗੇ ਜਿਹੜਾ ਸਾਡੇ ਹਲਕੇ ਦੀ ਗੱਲ ਕਰੂਗਾ, ਜਿਹੜਾ ਸਾਡੇ ਪਾਣੀਆਂ ਦੀ ਗੱਲ ਕਰੂਗਾ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਕਰੂਗਾ, ਜਿਹੜੇ ਚੰਗੇ ਸਕੂਲ ਬਣਾਉਣ ਦੀ ਗੱਲ ਕਰੂਗਾ, ਜਿਹੜਾ ਹਸਪੀਟਲਾਂ ਦਾ ਸੁਧਾਰ ਕਰਨ ਦੀ ਗੱਲ ਕਰੂਗਾ, ਅਸੀਂ ਉਹਨਾਂ ਦਾ ਬਿਲਕੁਲ ਸਾਥ ਦੇਵਾਂਗੇ। ਔਰ ਅੱਜ ਉਹ ਦਿਨ ਆ ਗਿਆ, ਅੱਜ ਉਹ ਦਿਨ ਆ ਗਿਆ। ਮੈਂ ਵਧਾਈ ਦਿੰਦਾ ਇਹਨਾਂ ਤਿੰਨਾਂ ਨੂੰ, ਔਰ ਮੈਂ ਮੰਤਰੀ ਸਾਹਿਬ ਦੋਨੋਂ ਬੈਠੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ, ਇਹ ਇਹ ਛੁਰਲੀਆਂ ਨਹੀਂ ਹੈਗੀਆਂ, ਇਹ ਤੋਪਾਂ ਨੇ ਜਿਹੜੀਆਂ ਅੱਜ ਮੈਂ ਲੈ ਕੇ ਆਇਆ, ਜਿਨ੍ਹਾਂ ਨੂੰ ਅੱਜ ਜੁਆਇਨ ਕਰਾਉਣਾ। ਦੋ ਲੀਡਰ ਦਾ ਵੱਡੇ ਵੱਡੇ ਲੀਡਰ ਕਹਿੰਦੇ ਨਾ ਜਾਓ, ਤੁਸੀਂ ਅਕਾਲੀ ਦਲ ਖਤਮ ਕਰ ਦਿਓਗੇ। ਇਹ ਕਹਿਣ ਲੱਗ ਪਏ ਭਗਵੰਤ ਮਾਨ ਦੀ ਸੋਚ ਤੇ ਜਾ ਰਹੇ ਆ, ਉਹਨਾਂ ਦੇ ਕੰਮਾਂ ਨੂੰ ਦੇਖਦਿਆਂ ਹੋਇਆਂ ਜਾ ਰਹੇ ਆ। ਹੁਣ ਜੋ ਅਸੀਂ ਨਿਰਣੇ ਲੈ ਲਿਆ ਉਸ ਤੋਂ ਅਸੀਂ ਪਿੱਛੇ ਨਹੀਂ ਹਟਦੇ। ਸੋ ਮੈਂ ਇਹਨਾਂ ਨਾਲ ਵਾਅਦਾ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਂਦਾ ਕਿ ਪਾਰਟੀ ਦੇ ਵਿੱਚ ਤੁਹਾਡਾ ਬਣਦਾ ਜਿਹੜਾ ਮਾਣ ਸਤਿਕਾਰ ਹੈ ਉਹ ਕੀਤਾ ਜਾਊਗਾ। ਮੈਂ ਤਾਂ ਹਮੇਸ਼ਾ ਤੁਹਾਡੇ ਵਿੱਚ ਹੁੰਦਾ, ਹਮੇਸ਼ਾ ਤੁਹਾਡੀ ਗੱਲ ਕਰਦਾ, ਜੋ ਤੁਸੀਂ ਮੈਨੂੰ ਕਹਿੰਦੇ ਹੋ ਉਹ ਮੈਂ ਵਿਧਾਨ ਸਭਾ ਦੇ ਵਿੱਚ ਬੋਲ ਦਿੰਦਾ। ਅਜੇ ਹੋਰ ਵੀ ਸਮਾਂ ਪਿਆ, ਜੋ ਵੀ ਹਲਕੇ ਦੇ ਕੰਮ ਪੈਂਡਿੰਗ ਪਏ ਨੇ ਉਹਨਾਂ ਦੀ ਜਿਹੜੀ ਗੱਲ ਹੈ ਮੈਂ ਬੇਬਾਕੀ ਦੇ ਨਾਲ ਆਪਣੀ ਵਿਧਾਨ ਸਭਾ ਦੇ ਵਿੱਚ ਕਰੂੰਗਾ। ਮੈਂ ਹੁਣ ਬੇਨਤੀ ਕਰਦਾ ਕਿ ਸਾਡੇ ਭਰਾ ਦਲਬੀਰ ਸਿੰਘ ਗਿੱਲ ਯੂਕੇ ਤੋਂ ਕਿ ਦੋ ਮਿੰਟ ਆ ਕੇ ਉਹ ਵੀ ਆਪਣੇ ਜਿਹੜੇ ਵਿਚਾਰ ਰੱਖਣ ਜੀ। ਸਟੇਜ ਦੀ ਜਿਹੜੀ ਕਾਰਵਾਈ ਹੈ ਉਹ ਆਪਾਂ ਸ਼ੁਰੂ ਕਰਦੇ ਹਾਂ। ਦਲਬੀਰ ਸਿੰਘ ਗਿੱਲ, ਬੜੀ ਖੁਸ਼ੀ ਹੋਈ ਕਿ ਦਲਬੀਰ ਸਿੰਘ ਗਿੱਲ ਇਹ ਵੀ ਲੋਕ ਸਭਾ ਦੇ ਲਈ ਤਿਆਰੀ ਕਰ ਰਹੇ ਸੀਗੇ।
ਪਰ ਪਾਰਟੀ ਦੇ ਫੈਸਲੇ ਨੂੰ ਇਹਨਾਂ ਨੇ ਸਿਰ ਮੱਥੇ ਮੰਨਿਆ। ਮਾਨ ਸਾਹਿਬ ਨੇ ਇਹਨਾਂ ਨੂੰ ਬੁਲਾਇਆ ਕਿਉਂਕਿ ਇਹਨਾਂ ਦਾ ਬਹੁਤ ਪੁਰਾਣੀ ਮਿੱਤਰਤਾ ਹੈ, ਲੰਮੇ ਸਮੇਂ ਤੋਂ ਮਾਨ ਸਾਹਿਬ ਨੇ ਬੁਲਾਇਆ ਕਿ ਆਓ ਆਪਾਂ ਇਸ ਪਾਰਟੀ ਨੂੰ ਵੱਡਾ ਕਰਨਾ ਹੈ। ਤਾਂ ਇਸ ਮੇਰੇ ਭਰਾ ਨੇ ਝੱਟ ਹਾਂ ਭਰੀ ਕਿ ਮਾਨ ਸਾਹਿਬ, ਮੈਂ ਤਾਂ ਸ਼ੁਰੂ ਤੋਂ ਲੈ ਕੇ ਪਾਰਟੀ ਦੇ ਨਾਲ ਹਾਂ, ਅੱਜ ਵੀ ਪਾਰਟੀ ਦੇ ਨਾਲ ਖੜਾ ਔਰ ਪਟਿਆਲਾ ਦੀ ਜਿਹੜੀ ਲੋਕ ਸਭਾ ਦੀ ਸੀਟ ਹੈ ਉਹ ਜਿੱਤ ਕੇ ਤੁਹਾਡੀ ਝੋਲੀ ਵਿੱਚ ਪਾਵਾਂਗੇ। ਬਹੁਤ ਵੱਡਾ ਦਿਨ ਹੈ ਇਸ ਮੇਰੇ ਭਰਾ ਦਾ, ਇਸ ਦੇ ਲਈ ਇੱਕ ਵਾਰ ਤਾੜੀਆਂ ਜ਼ਰੂਰ ਮਾਰ।